ਆਹ ਗੱਡੀ ਦੀ ਵੀਡੀਓ ਪਾਉਣਾ, ਪਰ ਇਹਦਾ ਸੌਦਾ ਚੱਲ ਰਿਹਾ। ਇੱਕ ਮਿੰਟ ਬਾਈ, ਇਹਦਾ ਸੌਦਾ ਚੱਲ ਰਿਹਾ ਤੇ 45,000 ਤੋਂ 1 ਰੁਪਇਆ ਘੱਟ ਨਹੀਂ ਦੇਣੀ। ਜਾਂਦੇ ਆ? ਤੂੰ ਗੱਲ ਕਰ ਉਹਨਾਂ ਨਾਲ, ਫਿਰ ਬਾਜ ਮਾਰ ਕੇ ਦੱਸੋ। ਤੇ ਜੇ ਨਾ ਬਾਈ ਕਿਸੇ ਨਾਲ, ਕੀ ਕਹਿੰਦੇ ਆ? ਦੇਖੋ ਬਾਈ, ਨਾ ਹੋਇਆ ਸੌਦਾ, ਤੁਸੀਂ 45,000 ਦੀ ਲੈ ਜਾ ਸਕਦੇ ਹੋ ਬਾਈ। ਗੱਡੀ ਪੂਰੀ ਮੰਨ ਕੇ ਚੱਲੋ ਜੈਨੂਅਨ ਹੈ, ਅੰਦਰੋਂ ਅੰਦਰੋਂ ਜਮਾਂ ਓਕੇ ਹੈ ਵੀਰੇ। ਦੇਖੋ, ਏਸੀ ਵਗੈਰਾ ਚੱਲਦਾ, ਕੱਲਾ ਬਾਈ ਐਂਪ ਲਾਹੂਗਾ ਉਹ ਪਹਿਲਾਂ ਦਾ ਗਾ, ਪਰ ਗੱਡੀ ਸਾਰੀ ਅੰਦਰੋਂ ਬਾਹਰੋਂ। ਕਿੰਨੇ ਦੇ ਕਿੰਨੇ ਮਾਡਲ ਇਹ?
ਚਾਰ।
ਚਾਰ। ਤੇ ਆਪਣਾ ਉਹ ਪੁੱਛਦਾ ਸੀ ਬਾਈ, ਇਹਦਾ ਆਪਣਾ ਦਿੱਲੀ ਨੰਬਰ ਹੈ ਹਨਾ?
ਹਾਂ।
ਲਾਏ ਲੱਗੇ ਹੋਏ ਆ। ਹੋਰ ਕੀ ਹੁੰਦਾ ਇਹ ਚ? ਪਾਸਿੰਗ ਹੈ ਨਹੀਂ ਹਨਾ?
ਨਾ, ਖਤਮ।
ਖਤਮ ਹੈ ਬਾਈ, ਤੇ ਜਦੋਂ ਮਰਜ਼ੀ ਲਿਜਾ ਸਕਦੇ ਹੋ ਬਾਈ। ਦੇਖੋ, ਪੂਰਾ ਜੈਨੂਅਨ ਪੀਸ ਹੈ। ਜਿੰਨਾ ਹੋ ਸਕਿਆ ਬਾਈ ਓਨਾ ਘਟਾਵਾਂਗੇ, ਪਰ ਇੱਕ ਬੇਨਤੀ ਹੈ ਭਰਾ, ਕਈ ਵਾਰ ਨਾ ਫੋਨ ਨਹੀਂ ਚੁੱਕਿਆ ਜਾਂਦਾ, ਜ਼ਿਆਦੇ ਆ ਜਾਂਦੇ ਆ, ਤਾਂ ਮਤਲਬ ਕਿ ਤੁਸੀਂ ਇੱਕ ਤਾਂ WhatsApp contact ਕਰ ਸਕਦੇ ਹੋ ਜਾਂ ਫਿਰ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਮੈਂ ਪੱਕਾ ਜਵਾਬ ਦਿੰਦਾ ਵੀਰੇ। ਜਿੰਨੇ ਦੀ ਮਤਲਬ ਮੰਨ ਕੇ ਚੱਲੇ 45, ਚਲੋ ਕਹਿੰਦੇ ਤਾਂ ਹੁੰਦੇ ਆ, ਹੁਣ ਜਦੋਂ ਗਾਹਕ ਮੁੜਨ ਲੱਗ ਜਾਣ ਉਦੋਂ ਬੰਦਾ ਆਪ ਹੀ ਰੇਟ ਘਟਾ ਲੈਂਦਾ। ਤੇ ਆਪਾਂ ਇਸ ਤਰ੍ਹਾਂ ਦੇ ਵੀਡੀਓ ਲਿਆਉਂਦੇ ਰਹਿੰਦੇ ਹਾਂ ਵੀਰੇ। ਇੱਕ ਤਾਂ ਪੇਜ ਨੂੰ ਫੋਲੋ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ ਤੁਹਾਡੀ ਮਰਜ਼ੀ।